ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਹਾਲ ਚਾਲ ਨੇ, ਕਿਵੇਂ ਹੋ, ਠੀਕ ਹੋ? ਚੱਲ ਠੀਕ ਹੀ ਰੱਖੇ ਰੱਬ ਤੇ ਠੀਕ ਹੀ ਹੋਵੋਗੇ। ਤਿਆਰੀਆਂ ਸ਼੍ਰੀ ਫਤਿਹਗੜ੍ਹ ਸਾਹਿਬ ਦੀਆਂ Sirhind ਸ਼ਹੀਦਾਂ ਨੂੰ ਸਮਰਪਿਤ ਦੋ ਹਜ਼ਾਰ ਚੌਵੀ। ਟਰੈਕਟਰ ਦੇ ਲਾਤੀ ਸੀ ਸ਼ੋਅ ਆਪਾਂ ਪਹਿਲਾਂ ਲਾਈ ਵੀ ਸੀਗੀ, ਉਹ ਟਰਾਲੇ ਦੇ ਪੱਲੇ ਖੋਲ੍ਹਤੇ ਤੇ ਡਾਲਾ ਕਰਤਾ ਪੱਤੀਆਂ ਦੇ। ਟਰੈਕਟਰ ਥੋੜ੍ਹਾ ਜਿਹਾ ਟੇਪ ਕਰਾਉਣਾ, ਵੈਸੇ ਤਾਂ ਧਵਾਤਾ ਸੀਗਾ, ਬੰਪਰ ਟੇਪ ਕਰਾਉਣਾ। ਤੇ ਆਹ ਲਾਉਣ ਲੱਗਦੇ ਤੰਬੂ ਲੱਗਿਆ ਪਿਆ ਮੁੰਡਾ ਮਹਿਕਦੀਪ ਸਿੰਘ ਹੈ। ਚੌਦਾਂ ਫੁੱਟਾ ਟਰਾਲਾ ਹੈਗਾ, ਲਾਉਂਦੇ ਆ ਤੰਬੂ ਪੂਰਾ ਟੌਰ ਨਾਲ ਤੇ ਰੱਬ ਕਰੇ ਕਿਰਪਾ। ਜੁੜੇ ਰਹੋ, ਚੈਨਲ ਕਰ ਲਓ ਸਬਸਕ੍ਰਾਈਬ। ਲਈ ਆ ਪੌੜੀ ਪੱਕੀ ਕੱਸ ਦੇਣੀ ਆ, ਤਾਂ ਨਟਾਂ 'ਚ ਕੱਸੀ ਜਾਂਦੀ ਆ ਉਹਦੇ ਵੰਗੇ ਦੇ। ਤੇ ਆਹ ਡਾਲਾ ਥੋੜਾ ਜਿਹਾ ਤਾਂ ਚੱਕ ਦਾਂਗੇ, ਆਹ ਸੱਲਾਂ ਵਿੱਚ ਆਊਗਾ, ਫਿਰ ਉਹ ਉੱਥੇ ਵੈਲਡ ਲੱਗ ਜੂ ਇੱਥੇ।
ਥੱਲਿਓਂ ਪਾ। ਹਾਂ, ਤਾਂ ਜਾਵਾ ਕਿਹੜਾ ਕਿਹੜਾ ਜਾਂਦਾ।
ਜਾਦੀਪ ਤਾਂ ਜਾਓ ਇੱਕ ਜਣਾ। ਲੋ ਜੀ, ਆਹ ਐਂਗਲ ਵਿਚਾਲੇ ਵੈਲਡ ਕਰਨੀ ਆ, ਤਰਪਾਲਾਂ ਪਾਉਣੀਆਂ ਨਾ ਦੋ ਤੇ ਇੱਕ ਲਿਫਾਫਾ ਪਾਉਣਾ, ਤਾਂ ਲੈਪਦੀ ਨਹੀਂ ਪੈਪ ਫਿਰ।
ਉਧਰ ਰੀਲ ਵਾਲਾ ਕੈਮਰਾਮੈਨ।
ਹਾਂ, ਵਿਚਾਲੇ ਕਰ ਦਾਂਗੇ। ਇਧਰ ਕੈਮਰਾਮੈਨ ਉਹ ਰੀਲਾਂ ਵਾਲਾ। ਤੇ ਆਹ ਵੈਲਡ ਕਰਾ ਕੇ ਲਿਆਉਂਦੇ ਆ ਤਾਂ ਇਹਦੇ ਫਿਰ ਕੱਸਦੇ ਆ। ਲੋ ਜੀ, ਇੱਥੇ ਵੈਲਡ ਕਰਨੇ ਸੀ ਤੇ ਵੈਲਡ ਵਾਲਾ ਤਾਂ ਹੈ ਨਹੀਂ, ਆਪ ਹੀ ਕਾਰੀਗਰ ਆਪੇ ਹੀ ਕਰ ਲੈਣੀ ਵੱਢ ਕੇ। ਲੋ ਜੀ, ਇੰਨਾ ਕੁ ਛੋਟਾ ਸੀ, ਐਂ ਕਰਾਤਾ ਵੈਲਡ। ਤਰਪਾਲ ਪਾਤੀ ਉੱਕੇ ਤੇ ਤਰਪਾਲ ਪਾਤੀ ਉੱਤੇ, ਉੱਤੇ ਲਿਫਾਫਾ ਪਾਤਾ, ਮੀਂਹ ਕਣੀ ਆਏ ਤਾਂ, ਤੇ ਉੱਤੋਂ ਆਹ ਤਰਪਾਲ ਪਾ ਦੇਣੀ ਆ, ਠੀਕ ਆ। ਤੇ ਬਾਅਦ ਦੋ ਤਰਪਾਲਾਂ ਦਾ ਇੱਕ ਲਿਫਾਫਾ, ਕੱਲ੍ਹ ਨੂੰ ਮੀਂਹ ਕਣੀ ਆ ਜੇ ਤੇ ਫਿਰ ਚੋਂਦੀ ਨਹੀਂ ਛੱਤ। ਪਾ ਦੂੰਗਾ ਤਰਪਾਲਾਂ ਤੇ ਰੱਸਾ ਪਾਉਂਦੇ ਆ ਹੁਣ। ਟਰਾਲਾ ਵੀ ਪਾਲ ਕੇ ਮਾੜਾ ਜਿਹਾ ਲਾਰ ਨਾ ਨਾ ਹੋ ਜੇ, ਮਗਰ ਚੜ ਜਾਂਦੇ ਆ ਤਿੰਨ ਚਾਰ ਜਾਣੇ। ਲੋ ਜੀ, ਸਾਰਿਆਂ ਨੇ ਦੁੱਧ ਇਕੱਠਾ ਕੀਤਾ ਸੀ ਘਰਾਂ ਚੋਂ, ਖੋਆ ਮਾਰ ਕੇ ਲਿਆਣਾ ਤੇ ਕਈਆਂ ਨੇ ਪੈਸੇ ਪਾਏ ਸੀ। ਆ ਯੋਗਰਾਜ ਹਲਵਾਈ ਸੱਦ ਲਿਆ। ਹੂੰ, ਸਾਡੇ ਏਰੀਆ ਦਾ ਸਵਾਦਿਸ਼ਟ ਹੈ।
ਉਹ ਕਰਾਈ ਜੋਬਨ।
ਲਈ ਉਹ ਭੱਠੀ ਛੋਟੀ ਸੀਗੀ ਉਹ ਬਈ,
ਆਏ ਲੱਗਦੀ
ਹੁਣ ਆਹ ਵੱਡੀ ਭੱਠੀ ਤੇ ਬਣਾਉਂਦੇ ਆ। ਰੱਖੋ ਇੱਧਰ।
ਸਹੀ ਹੈ, ਚੱਲ ਛੱਡ ਜਾ ਤੂੰ।
ਲਓ ਜੀ, ਰੱਖਤੀ ਕੜਾਈ ਮੁੰਡਿਆਂ ਨੇ ਹੈ। ਯੋਗਰਾਜ ਬਣਾਊ ਖੋਆ ਹੈ, ਯੋਗਰਾਜ ਕਢਾਊ ਬਾਲੇ ਖੋਏ ਦੇ ਅੱਜ। ਲਓ ਜੀ, ਬਣਾਈ ਉਹਨਾਂ ਯੋਗਰਾਜ। ਲਓ ਜੀ, ਲਾਈ ਆਉਂਦਾ ਰੀਝਾਂ ਯੋਗਰਾਜ, ਕਿਉਂ ਕਸੀ ਜਾਂਦੇ ਆ ਮੁੰਡੇ ਰੱਸੇ। ਇਹ ਆ ਬਣਾ ਸਾਤਾ ਸਿਰਾ ਪਾ ਦੀ, ਦੋ ਪਾ ਕੇ ਤਰਪਾਲਾਂ, ਇੱਕ ਲਿਫਾਫਾ ਪਾ ਕੇ ਰੱਸੇ ਵੀ ਕੱਸ ਦਿੰਨੇ। ਹੁਣ ਕਰਤਾ ਟਰਾਲਾ ਤਿਆਰ ਤੇ ਹੁਣ ਬੈ ਕਰਕੇ ਲਾਉਣਾ, ਅੰਦਰੋਂ ਅੰਦਰੋਂ ਮੁੜਦਾ ਨਹੀਂ ਨਾ, ਬੈ ਕਰਕੇ ਲਾਉਣਾ। ਟਰੈਕਟਰ ਕੱਢਣਾ ਕੱਲ ਨੂੰ, ਟੇਪ ਕਰਾ ਕੇ ਲਿਆਵਾਂਗੇ। ਟਰਾਲਾ ਬਹੁਤ ਸੋਹਣਾ ਬਣ ਗਿਆ।
ਲਓ ਜੀ, ਵਾੜਤਾ ਘਰੇ ਚਾਚੂ ਨੇ ਹੈ। ਉਹ ਉੱਥੇ ਲਾ ਦੇਣਾ ਬੈਕ ਕਰਕੇ, ਮਗਰ ਟਰਾਲਾ ਤਿਆਰ ਕਰਕੇ ਖੜਾ ਦਾ ਘਰੇ, ਠੀਕ ਆ। ਤੇ ਇੱਧਰ ਹਲਵਾਈ ਅੱਗਾ ਪਿਆ ਖੋਏ ਨੂੰ ਹਲਵਾਈ ਵੀ।
ਹੋਰ ਗੱਲਾਂ ਤੇ ਗੱਲਾਂ ਭੱਠੀ ਤੇ ਐ ਗਏ, ਉਹ ਬਰਫ ਜਮਾਉਂਦਾ ਨਾ ਭੱਠੀ, ਬਰਫ ਜਮਾ ਦੀ ਵੇਖੋ ਗੈਸ ਤੇ।
ਹਾਂ, ਕਰਾਈ ਜਾਂਦਾ ਯੋਗਰਾਜ ਸਰਾ।
ਉਧਰ ਤੋਂ ਬਰਫ ਵਿਖਾ ਗੈਸ ਤੇ ਜੰਮੀ।
ਇੱਧਰ ਗੈਸ ਤੇ ਬਰਫ਼ ਜਮਾ ਦੀ, ਕੋਰਾ ਜਮਾਤਾ ਯੋਗਰਾਜ ਨੇ। ਠੀਕ ਕਿਉਂ?
ਆਏ ਗੜਿਆਰ ਕਾ ਹੋਗਾ।
ਖੋਆ ਬਣ ਕੇ ਰੈਡੀ ਆ ਤੇ ਆਟਾ ਭੁੰਨਣਾ ਹੁਣ ਮੁੰਡੇ ਨੇ ਘਿਓ ਵਿੱਚ। ਵੜਦੇ ਸਰਪੰਚਾ।
ਮੈਂ ਧਾਰਾਂ ਚੋ ਦਵਾਂ।
ਦੂਜੇ ਪਾਸੇ ਨਾ, ਇੱਧਰ ਇੱਥੇ।
ਆਖਦੇ ਆਪੇ ਹੋ ਜਾਣਾ ਸੇਕ ਨੇ ਆਪਾਂ।
ਚੱਕ ਇੰਨਾ ਘਿਓ ਪਾ ਦਾਂਗੇ, ਘਿਓ ਚ ਭੁੰਨ ਲੈਨੇ ਆਟਾ।
ਆਲੇ।
ਲਓ ਜੀ।
ਕੋਈ ਤੇ ਬਾਕੀ ਤਿੰਨ ਕਿਲੋ।
ਪਾਤਾ ਘਿਓ। ਖੰਡ ਖੋਏ ਚ ਪਾ ਦੀ ਤੇ ਆ ਦੋ ਕਿਲੋ ਆਟਾ ਭੁੰਨਣਾ, ਦੋ ਢਾਈ ਕਿਲੋ ਭੁੰਨ ਲਾਂਗੇ।
ਮੈਂ ਜਾਣਾ।
ਲਓ ਜੀ, ਭੁੰਨ ਦਾ ਆਟਾ ਦਾ।
ਨਹੀਂ, ਹੁਣ ਆਈ ਕਿਉਂ ਨਿਕਲ ਜੂਗਾ?
ਖੋਆ ਪਾਉਣ ਲੱਗਿਆ।
ਹਾਂ, ਉਹਦਾ
ਆ ਕੀ ਆ?
ਉਹ ਨਹੀਂ, ਉਹ ਜੰਮ ਗਿਆ ਉਹਦੇ ਨਾਲ।
ਖੋਆ ਪਾ ਲਿਆ, ਆਟਾ ਭੁੰਨ ਲਿਆ।
ਇੰਨਾ ਕਰ ਲਾਣਾ ਉਹ ਸਾਰੇ ਮਿਰਚਾਂ ਹੀ ਤਾਂ ਆਹ।
ਆਹ ਨੇ ਸਾਰੇ।
ਹਟ ਜਾਣਾ ਜੀ ਨਾਲ।
ਵਾਹ, ਸਾਈਡ ਦੇ ਸਾਰਾ ਫੁਰਤੀ ਨਾਲ, ਯੋਗਰਾਜ ਕਾਹਲੀ ਕਰੀ ਜਾਂਦਾ। ਖਾਸ ਖਾਸ ਪਾਉਣ ਲੱਗਿਆ ਚਾਚੂ। ਹਾਂ, ਕਿਉਂ ਦੇਖ ਐਂ ਪਾਉਂਦਾ ਮੈਂ।
ਹਟ ਜੀ, ਹਟ ਜੀ, ਹਟ ਜੀ।
ਲਾ ਰਹਿਣ ਦੇ ਟਿਕਾ ਕੇ ਯੋਗਰਾਜ ਨੂੰ, ਕੱਚ ਨਾ ਰਹੇ ਕਦੇ। ਪਾ ਦੇ। ਠੀਕ ਆ ਯਾਰ ਯਾਰ ਕੀ
ਮੈਂ ਕਾਲੀਆਂ ਮਿਰਚਾਂ ਲਾ ਦੇ, ਸਮੈਲ ਦਾ ਸਹੀ ਆ।
ਕਾਲੀਆਂ ਮਿਰਚਾਂ ਲਾ ਦੇ ਲੱਗਦਾ ਤਾਂ।
ਬਾਈ ਵਾਸਤੇ ਆ।
ਹੂੰ ਦੋਵੇਂ ਚੀਜ਼ਾਂ ਫਾਇਦੇਮੰਦ ਹੀ ਆ, ਚੱਲ ਕੁਛ ਤਾਂ ਹੋਊਗਾ ਹੀ। ਲਓ ਜੀ, ਹੋ ਗਿਆ ਰੈਡੀ। ਬਸ ਪ੍ਰਾਂਤ ਚ ਪਾਉਣੇ ਫਿਰ ਠਾਰਨ ਵਾਸਤੇ।
ਹੈਗਾ। ਦੂਜਾ ਪਾਸਾ ਕਰ ਲਾ ਪ੍ਰਾਂਤ ਦਾ।
ਪ੍ਰਾਂਤ ਘਮਾਓ ਜੀ।
ਕੀ ਪਿੰਨੀਆਂ ਬਣਾਉਣੀਆਂ ਇਹਦਾ ਹਾਂ ਯੋਗਰਾਜ? ਪਿੰਨੀਆਂ ਬਣਾਉਣੀਆਂ? ਯੋਗਰਾਜ ਕਹਿੰਦਾ ਮੈਂ ਤਾਂ ਬਣਾ ਲਾ, ਭਾਵੇਂ ਪਿੰਨੀਆਂ ਬਣਾ ਲੈ।
ਉਹ ਐ ਕਹੂੰਦਾ ਬਾਬਾ।
ਭਾਵੇਂ ਐਂ ਰੱਖ ਲਓ, ਕਹਿੰਦਾ ਪਿੰਨੀਆਂ ਬਣਾ ਲਾਂਗੇ ਯਾਰ, ਦੇਖਦੇ ਆਂ।
ਓਏ ਟੱਕੀਆਂ ਬਣਾ ਲਓ ਹਨਾ ਯੋਗਰਾਜ ਜੀ।
ਵੱਡੀ ਆ।
ਲਓ ਜੀ।
ਪਈਆਂ ਵੱਟ ਬੰਦਾ ਥੋੜੀ ਥੋੜੀ।
ਪਿੰਨੀਆਂ ਵੱਟਣ ਲੱਗ ਗਏ ਚੋਬਰ, ਕਿਉਂ?
ਤੱਤੀ ਆ ਜਾਈਏ।
ਉਹ ਨਹੀਂ ਤਾਂ।
ਠੀਕ ਆ ਦਲਜੀਤ?
ਠੀਕ ਆ ਜੀ।
ਕੀ ਕਰਦਾ?
ਪਿੰਨੀਆਂ ਵੱਟਦਾ।
ਕਾਹਦੀਆਂ?
ਖੋਏ ਦੀ, ਖੋਏ ਦੀ।
ਤੇ ਆਏ ਬੋਲਦਾ। ਲਓ ਜੀ, ਪਿੰਨੀਆਂ ਵੱਟੀ ਜਾਂਦੇ ਆ ਮੁੰਡੇ, ਕਿਉਂ? ਉਧਰ ਅਮਨਦੀਪ ਸਿੰਘ ਚਾਚੂ ਮੇਨ ਤੇ ਸਾਡਾ।
ਬਾਹਰ ਰਹਿ ਗਈਆਂ ਥੋੜ੍ਹੀਆਂ ਹੀ। ਹਾਂ ਮੈਂ ਕਿਵੇਂ ਬਣਿਆ?
ਜਮਾਂ ਇੱਕ ਨੰਬਰ।
ਬਹੁਤ ਸੋਹਣਾ ਬਣਾਇਆ,
ਸੋਹਣਾ ਹੀ ਸਵਾਦ।
ਸੋਹਣਾ ਵੀ ਬਣਿਆ ਤੇ ਸਵਾਦ ਵੀ ਬਣਿਆ। ਯੋਗਰਾਜ ਨੇ ਸਿਰਾ ਕਰਾਤਾ ਕਿਰਾਂ। ਲਓ ਜੀ, ਅੱਜ ਟੇਪ ਕਰਾਤਾ ਬੰਪਰ ਇਹ ਤੇ ਲਿਖਾਉਣਾ ਯਾਤਰਾ ਸ਼੍ਰੀ ਫਤਿਹਗੜ੍ਹ ਸਾਹਿਬ ਪ੍ਰਣਾਮ ਸ਼ਹੀਦਾਂ ਨੂੰ ਦੋ ਹਜ਼ਾਰ ਚੌਵੀ ਤੇ ਮਰਗਿਆੜ ਤੇ ਕਰਾਲੇ ਮਰਗਿਆੜ ਕਾਲੇ ਕਰਤੇ ਤੇ ਇੱਧਰ ਬਾਜ ਜਾ ਵਵਾਦਾ ਆਹ ਚੀਜ਼ ਤੇ। ਬਾਕੀ ਦੇਖਦੇ ਆ ਹੋਰ ਕੀ ਕਰਨਾ। ਤੇਰਾਂ ਘੈਂਟ ਬਣ ਗਿਆ। ਇੱਥੇ ਇੰਸਟਾਗ੍ਰਾਮ ਆਈਡੀ ਲਿਖਾਤੀ ਸਿੱਧੂ ਅਮਨ। ਕੋਈ ਪ੍ਰਣਾਮ ਸ਼ਹੀਦਾਂ ਨੂੰ ਯਾਤਰਾ ਸ਼੍ਰੀ ਫਤਿਹਗੜ੍ਹ ਸਾਹਿਬ। ਇੱਕ ਇੱਥੇ ਟੇਪ ਲਵਾਉਣੀ ਆ ਕਾਲੀ, ਉਹ ਭਾਈ ਬੈਲੋ ਸਭ ਤੋਂ ਪਹਿਲੋਂ ਲਿਖਤਾ ਤੇ ਇੱਧਰ ਲਿਖਾਤੀ ਅਮਨ ਨੇ ਆਈਡੀ। ਕੁੱਲ ਮਿਲਾ ਕੇ ਠੀਕ ਆ ਕੰਮ। ਤੇ ਮਿੱਤਰੋ ਤਿਆਰੀਆਂ ਬਸ ਗੱਦੇ ਰੱਖਣ ਵਾਲੇ ਰਹਿ ਗਏ ਤੇ ਬੋਕਰ ਮਾਰ ਦਈਏ ਵਿੱਚ ਆਪਾਂ। ਠੀਕ ਆ, ਟਰੈਕਟਰ ਤਿਆਰ ਆ, ਸਾਰਾ ਕੁਝ ਟੇਪ ਟੂਪ ਕਰਾਤਾ ਸੀਗਾ। ਤੇ ਆਹ ਮੋਰੋ ਆਹ ਚੀਜ਼ ਵੀ ਟੇਪ ਕਰਾ ਦਿੱਤੀ ਸੀ, ਘੈਂਟ ਲੱਗਦਾ ਫਿਲਹਾਲ। ਤੇ ਚਲੋ ਕਰਦੇ ਆ, ਕੱਲ੍ਹ ਨੂੰ ਤੁਰਾਂਗੇ, ਟਾਈਮ ਨਾਲ ਹੱਸਦੇ ਆ। ਲਓ ਜੀ, ਵਿੱਚ ਤਾਂ ਮਾਰਤੀ ਬੋਕਰ ਕੇਰਾਂ ਦਾ, ਦਰੀ ਦੁਰੀ ਵਿਛਾ ਕੇ ਸੱਟ ਲਾਂਗੇ ਗੱਦੇ। ਲਓ ਜੀ, ਗੁਰਦੁਆਰਾ ਸਾਹਿਬ ਤੋਂ ਗੱਦੇ ਰੱਖਣੇ ਸੀਗੇ, ਗੱਦੇ ਰੱਖਦੇ ਆ ਤੇ ਇੱਕ ਵੈਲਡ ਲਵਾਉਣਾ ਥੋੜ੍ਹਾ ਜਿਹਾ ਪੌੜੀ ਤੇ ਕਵਾਲੀ ਤੋਂ, ਉਹ ਵੀ ਲਵਾਉਂਦੇ ਆ। ਆਹ ਇੱਥੇ ਰੱਖਣੀ ਸੀਗੀ, ਖੋਏ ਵਾਸਤੇ ਲੈ ਗਏ ਸੀਗੇ, ਇੱਥੇ ਰੱਖਣੀ ਆ ਗੁਰਦੁਆਰੇ। ਲਓ ਜੀ, ਪੰਦਰਾਂ ਗੱਦੇ ਰੱਖ ਲਏ, ਦੇਖਦੇ ਆ ਕਿਹੜਾ ਪੰਦਰਾਂ ਰੱਖੇ ਆ, ਵੈਸੇ ਤਾਂ ਬਹੁਤ ਆ। ਉੱਥੇ ਤਰਪਾਲ ਵਿਛਾ ਕੇ ਥੱਲੇ ਫੇਰ ਵਿਛਾ ਲਾਂਗੇ। ਲਓ ਜੀ, ਇੱਥੋਂ ਵੈਲਡ ਕਰਾਤੀ, ਬਹੁਤ ਆ ਬਸ, ਬਹੁਤ ਆ। ਪੌੜੀ ਕਰਾਤੀ ਵੈਲਡ ਏਦਾਂ, ਝੰਡਾ ਲਾਤਾ, ਸ਼ਾਸਤਰ ਕੇ ਅਧੀਨ ਹੈ ਰਾਜ।
ਜਾ ਬਾਬੇ
ਹੁਣ ਸੋ ਬਹਿ ਜੀ ਨਾ ਪੈਚ ਜਾਵਾਂ।
ਠੀਕ ਆ, ਹਾਂ ਸਾਰਾ ਕੁਝ ਰੈਡੀ ਕੀਤਾ ਪਿਆ।
ਤੂੰ ਇਹਦੀਆਂ ਰੈਫਟਾਂ ਨਹੀਂ ਕੁੱਟੀਆਂ ਗਈਆਂ ਹੈ ਚਾਚੂ, ਰੈਫਟਾਂ ਨਹੀਂ ਕੁੱਟੀਆਂ ਗਈਆਂ।
ਠੀਕ ਆ, ਸਲਾਂਸਰ ਸਲੂੰਸਰ ਸਭ ਕੁਝ ਪੱਕਾ ਕੀਤਾ ਪਿਆ। ਠੀਕ ਚਾ ਤੇ ਇਹ ਚ ਵੀ ਰੱਖਤੀ ਤਰਪਾਲ, ਤਰਪਾਲ ਵਿਛਾ ਕੇ ਉੱਤੇ ਸੱਟ ਤੇ ਗੱਦੇ। ਬਸ ਸਮਾਨ ਸਮੂਨ ਹੁਣੇ ਹੀ ਰੱਖ ਦੇਣਾ ਲਿਆ ਕੇ ਹੀ, ਕੱਪੜੇ ਲੀੜੇ ਮੈਂ ਤੜਕੇ ਚੜ੍ਹਨਾ ਹੀ ਆ ਸੰਗਤ ਨੇ। ਠੀਕ ਆ, ਤੇ ਅੱਗੇ ਬੋਕਰਾਂ ਦੀ ਸੇਵਾ ਲਾਉਣੀ ਆ ਸਾਰੇ ਮੁੰਡਿਆਂ ਦੀ ਵੀ ਬੋਕਰ ਮਾਰਿਆ ਕਰਨੇ ਵਾਸਤੇ। ਉਹ ਬੋਕਰਾਂ ਬਣਾਉਣ ਵਾਲੀਆਂ ਉਹ ਹੁਣ ਰਾਤ ਨੂੰ ਹੋ ਸਕਦਾ ਰਾਤ ਨੂੰ ਬਣਾਵਾਂਗੇ ਤੇ ਤੜਕੇ ਤੁਰ ਪਾਂਗੇ ਆਪਾਂ ਸਾਢੇ ਪੰਜ ਛੇ ਵਜੇ ਤਕਰੀਬਨ ਤੁਰ ਪਾਂਗੇ। ਲੀੜੇ ਲੱਤੇ ਹੁਣ ਸਾਰੇ ਰੱਖ ਦੇਣਗੇ, ਤੜਕੇ ਤੁਰਨਾ ਹੀ ਆ ਬਸ, ਤਿਆਰੀ ਆ ਬਿਲਕੁਲ। ਗੁਰਦੁਆਰਾ ਪਹੁੰਚੇ ਬਾਬਾ ਜੀਵਨ ਸਿੰਘ ਜੀ ਦੇ ਸੇਵਾਦਾਰ ਰੌ ਲਾਉਣ ਆਏ ਸੀਗੇ ਥੋੜ੍ਹਾ ਕੁ ਟਾਈਮ।
ਟਮਾਟਰ ਚ ਮੈਨੂੰ ਆ ਵੇਖਿਆ ਤਾਂ ਸੀਗਾ।
ਚਾਹ ਬਹੁਤ ਸੋਹਣੀ ਬਣਾਈ ਆ ਸੇਵਾਦਾਰਾਂ ਨੇ। ਹੈ
ਇਹਦੇ ਮਾਮੇ ਨੇ ਤਿਆਰ
ਲੋ ਜੀ, ਬੋਕਰਾਂ ਕਰਤੀਆਂ ਤਿਆਰ ਸੇਵਾ ਕਰਨ ਵਾਸਤੇ। ਉੱਥੇ ਛੇ ਬੋਕਰਾਂ ਤਿਆਰ ਕਰਤੀਆਂ ਆ ਬਾਤੀਆਂ ਤੇ ਕੱਪੜੇ ਕੁੱਪੜੇ ਰੱਖਤੇ ਸਰ ਨੇ ਲਿਆ ਕੇ। ਤੇ ਟਰਾਲੇ ਦੀ ਵੀ ਬਿਲਕੁਲ ਤਿਆਰੀ ਆ, ਟਰੈਕਟਰ ਟਰਾਲੇ ਦੀ। ਤੇ ਸਵੇਰ ਆਪਾਂ ਸਾਢੇ ਪੰਜ ਦਾ ਟਾਈਮ ਦਿੱਤਾ ਸਾਰਿਆਂ ਨੂੰ, ਤੇ ਕੋਸ਼ਿਸ਼ ਕਰਾਂਗੇ ਫਿਲਹਾਲ ਛੇ ਵਜੇ ਫਿਕਸ ਟਾਈਮ ਤੁਰ ਪਾਂਗੇ। ਤੇ ਮਿਲਦੇ ਆ ਨੈਕਸਟ ਵਲੌਗ ਦੇ ਨਾਲ। ਮਿਹਰਬਾਨੀ ਸਾਰਿਆਂ ਦਾ, ਧੰਨਵਾਦ ਜੀ। ਚੈਨਲ ਕਰ ਲਓ ਸਬਸਕ੍ਰਾਈਬ, ਤੇ ਬਾਕੀ ਦੇ ਦਿਨ ਆ ਜਿਹੜੇ ਇਹ ਤੇ ਹੀ ਵਲੌਗ ਆਇਆ ਕਰਨਗੇ, ਹਰੇਕ ਦਿਨ ਦਾ ਇੱਕ ਵਲੌਗ ਆਇਆ ਕਰੂਗਾ ਨੈਕਸਟ ਡੇ। ਠੀਕ ਆ, ਓਕੇ ਬਾਏ, ਧੰਨਵਾਦ ਜੀ, ਵਾਹਿਗੁਰੂ।